ਬੰਦਿਆਂ ਨੂੰ ਭੁਲੇਖਾ ਆ, ਜਿਹੜੇ ਕਈ ਆਪਣੇ ਹੈਗੇ ਆ ਕਿ ਲੇਲੇ ਦੀ ਬਘਿਆੜ ਦੇ ਨਾਲ ਕਦੇ ਦੋਸਤੀ ਨਹੀਂ ਹੁੰਦੀ, ਜਿਹੜੇ ਰੇਸਿਜ਼ਮ ਦੀ ਹਵਾ ਨੂੰ, ਹੇਟ ਦੀ ਹਵਾ ਨੂੰ, ਜਿਹੜਾ ਦੀ ਹਵਾ ਨੂੰ ਤੇਜ਼ ਕਰ ਰਹੇ ਆ, ਅੱਗ ਨੂੰ ਤੇਜ਼ ਕਰ ਰਹੇ ਆ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਦੋਂ ਭੇੜੀਏ ਨੂੰ ਭੁੱਖ ਲੱਗਣੀ ਆ ਤਾਂ ਉਹਨੇ ਉਹ ਲੇਲਾ ਵੀ ਖਾਣਾ ਆ। ਇਸ ਕਰਕੇ ਤੁਸੀਂ ਮਤਲਬ ਜਿਹੜੇ ਉਹ ਨਫ਼ਰਤ ਦੀ ਹਵਾ ਨੂੰ ਅੱਗ ਨਾ ਦਿਓ। ਇਸ ਮਸਲੇ ਨੂੰ ਇਕੱਲਾ ਸਟੂਡੈਂਟਾਂ ਦਾ ਇਕੱਲਾ ਸਮਝੋ। ਤੁਹਾਡੀਆਂ ਜੌਬਾਂ ਅਸੀਂ ਨਹੀਂ ਖਾਧੀਆਂ। ਜਿਹੜੇ ਕਿ ਪੁਰਾਣੇ ਪੰਜਾਬੀ ਆ ਜਾਂ ਪੰਜਾਬੀਆਂ ਦੇ ਗਾਂਹ ਬੱਚੇ ਆ, ਤੁਹਾਡੀਆਂ ਜੌਬਾਂ ਤਾਂ ਇੰਟਰਨੈਸ਼ਨਲ ਸਟੂਡੈਂਟਾਂ ਦੇ ਕੋਲ ਹੈ ਹੀ ਨਹੀਂ। ਜੌਬਾਂ ਤਾਂ ਇੱਥੇ ਕਿਸੇ ਕੋਲ ਵੀ ਨਹੀਂ ਹੈਗੀਆਂ। ਜੌਬਾਂ ਤਾਂ ਇੱਥੇ ਪੀਆਰ ਬੰਦਿਆਂ ਦੀਆਂ ਤੇ ਜਿਹੜੇ ਸਿਟੀਜ਼ਨ ਬੰਦੇ ਉਹਨਾਂ ਦੀਆਂ ਜੌਬਾਂ ਦੇ ਆ ਜਿਹੜੇ trucking industry one by one ਵੱਡੀਆਂ, ਸਾਡੇ ਕੋਲ ਕੇਸ ਆਉਂਦੇ ਹੁੰਦੇ ਸੀ ਅੱਗੇ ਐਨਐਸਐਨ ਦੇ ਕੋਲ ਦੋ ਦੋ ਚਾਰ ਚਾਰ ਡਰਾਈਵਰਾਂ ਦੇ। ਅੱਜ ਕੱਲ੍ਹ ਕੇਸ ਆ ਰਹੇ ਆ ਵੀਹ ਵੀਹ ਪੱਚੀ ਪੱਚੀ ਡਰਾਈਵਰਾਂ ਦੇ। ਅੱਜ ਕੱਲ੍ਹ ਵੱਡੇ ਵੱਡੇ ਇਦਾਂ ਦੇ ਕੇਸ ਆ ਰਹੇ ਆ, ਮਿਲੀਅਨ ਮਿਲੀਅਨ ਡਾਲਰ ਦੀਆਂ ਬੈਂਕਰਪਸੀਆਂ ਫਾਈਲ ਹੋ ਰਹੀਆਂ। ਤੇ ਉਹ ਕਾਹਦੀ ਨਿਸ਼ਾਨੀ ਆ? ਇਸ ਮਰ ਰਹੇ ਸਿਸਟਮ ਦੀ ਨਿਸ਼ਾਨੀਆਂ ਆ। ਇਹ ਸਿਸਟਮ ਕੋਲੈਪਸ ਹੋਣ ਵੱਲ ਨੂੰ ਆ। ਇਹਦੇ ਵਿੱਚ ਤੁਹਾਨੂੰ ਇੱਕ ਹੀ ਚੀਜ਼ ਬਚਾ ਸਕਦੀ ਆ, ਜਥੇਬੰਦ ਹੋਣਾ। ਜੇ ਇਕੱਲੇ ਇਕੱਲੇ ਰਹੋਗੇ, ਮਾਰ ਖਾਓਗੇ। ਮਸਲਾ ਇਕੱਲਾ ਐਕਸਟੈਂਸ਼ਨਾਂ ਦਾ ਨਹੀਂ ਹੈਗਾ, ਮਸਲੇ ਬਹੁਤ ਸਾਰੇ ਆ ਤੁਹਾਡੀ ਜ਼ਿੰਦਗੀ ਦੇ ਅੱਗੇ। ਤੁਸੀਂ ਗਾਹਾਂ ਜਿੰਨੇ ਵੀ ਆਪਾਂ ਕੰਮ ਕਰਨੇ ਆ, ਉਹਦੇ ਵਿੱਚ ਤੁਹਾਨੂੰ ਜਥੇਬੰਦ ਹੋਣ ਦਾ, ਤੁਹਾਨੂੰ ਇਕਨੋਮੀ ਦਾ, ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ। ਇਸ ਕਰਕੇ ਸਾਡਾ ਸਕੂਲ ਆ, ਜੇ ਕੈਨੇਡਾ ਦੇ ਵਿੱਚ ਰਹਿਣਾ, ਇਹ ਚੀਜ਼ਾਂ ਸਿੱਖਣੀਆਂ ਸ਼ੁਰੂ ਕਰ ਦਿਓ। ਦੋ ਕੁ ਗੱਲਾਂ ਕਰਕੇ ਮੈਂ ਆਪਣੀ ਗੱਲ ਸਮਾਪਤ ਕਰਨੀ ਆ ਕਿ ਅਸੀਂ ਭਾਵੇਂ ਅੱਜ ਇੰਨੇ ਆ ਜਿੰਨੇ ਤੁਸੀਂ ਆਉਣੇ, ਤੁਸੀਂ ਕੀ ਕਰ ਸਕਦੇ ਆ? ਆਪਣੇ ਨਾਲ ਦਿਆਂ ਨੂੰ ਮਸਲਾ ਦੱਸੋ, ਉਹਨਾਂ ਨੂੰ ਲਿਆਓ। ਸਾਨੂੰ ਇੱਥੇ ਲੰਗਰ ਦੀ ਸਾਨੂੰ ਪਰਵਾਹ ਨਹੀਂ, ਗੁਰੂ ਦਾ ਲੰਗਰ ਉਹ ਮੁੱਕਣਾ ਨਹੀਂ ਹੈਗਾ, ਇਹ ਚੱਲੀ ਜਾਣਾ, ਇਹਦੀ ਸਾਨੂੰ ਘਾਟ ਨਹੀਂ ਹੈਗੀ।
ਨਾ ਸਾਨੂੰ ਪੈਸੇ ਧੇਲੇ ਦੀ ਜਿਹੜੀ ਲੋੜ ਹੈਗੀ ਆ।
ਤੇ ਨਾ ਸਾਨੂੰ ਫੰਡ ਦੀ ਲੋੜ। ਕਈ ਸਾਨੂੰ ਵੀਰ ਭਰਾ ਆ ਕੇ ਪੈਸੇ ਦੀ ਪੇਸ਼ਕਸ਼ ਕਰ ਰਹੇ ਆ। ਸਾਡੇ ਕੋਲ ਸਾਰਾ ਕੁਝ ਹੈਗਾ। ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲੇ ਬੰਦੇ ਆ। ਅਸੀਂ ਕੋਈ ਲੁੱਟ ਨਹੀਂ, ਅਸੀਂ ਕੋਈ ਮਤਲਬ ਲੋਟੂ ਟੋਲਾ ਨਹੀਂ ਹੈਗਾ। ਅਸੀਂ ਦੋ ਤਿੰਨ ਸ਼ਿਫਟਾਂ ਲਾ ਕੇ ਕੋਈ ਨਹੀਂ, ਪਿੱਛੇ ਨੂੰ ਚਾਰ ਦਿਨ ਘੱਟ ਭੇਜ ਲਾਂਗੇ, ਇੱਥੇ ਚਾਰ ਦਿਨ ਘੱਟ ਖਰਚ ਲਾਂਗੇ, ਅਸੀਂ ਇੱਥੇ ਦੇ ਲਾਂਗੇ, ਰੁੱਖੀ ਮਿੱਸੀ ਖਾ ਲਾਂਗੇ। ਸਾਨੂੰ ਇੱਥੇ ਪੀਜ਼ੇ ਬਰਗਰ ਭਾਵੇਂ ਨਾ ਵੀ ਮਿਲਣ, ਮਿਲ ਰਹੇ ਆ। ਲੋਕਾਂ ਨੇ ਤਾਂ ਬਦਾਮਾਂ ਦੇ ਲੰਗਰ ਤੱਕ ਲਾਤੇ ਸੀ ਉੱਥੇ ਪਿਛਲੇ ਦਿਨਾਂ ਦੇ ਵਿੱਚ ਵੀ। ਸਾਨੂੰ ਰੁੱਖੀ ਮਿੱਸੀ ਖਾ ਕੇ ਲੜਾਂਗੇ, ਪਰ ਲੰਬਾ ਲੜਾਂਗੇ। ਮੈਂ ਇੱਥੇ ਪਿਛਲੇ ਦਿਨਾਂ ਦੇ ਵਿੱਚ ਹੱਸਦਾ ਸੀ ਉਹਨੂੰ ਕਿ ਜਿਨ੍ਹਾਂ ਦੀ ਤੁਸੀਂ ਵਾਰਸ ਆ, ਉਹ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਪੱਤੇ ਖਾ ਕੇ ਲੜੇ ਆ, ਤੇ ਤੁਹਾਨੂੰ ਤੇ ਪੀਜ਼ੇ ਬਰਗਰ ਮਿਲਦੇ ਆ, ਕੰਬਲ ਮਿਲਦੇ ਆ, ਲਾਈਟ ਹੈਗੀ ਆ, ਬਿਜਲੀ ਹੈਗੀ ਆ, ਸੌਣ ਲਈ ਅੰਦਰ ਗੱਦੇ ਲੱਗੇ ਹੋਏ ਆ, ਬਹੁਤ ਕੁਛ ਹੈਗਾ ਤੁਹਾਡੇ ਕੋਲ ਤਾਂ। ਇਸ ਕਰਕੇ ਪਰਵਾਹ ਨਹੀਂ ਕਰਨੀ ਚਾਹੀਦੀ, ਲੰਬੀ ਲੜਾਈ ਲਈ ਕਮਰ ਕੱਸੇ। ਪਰ ਸਭ ਤੋਂ ਪਹਿਲਾਂ ਬੇਨਤੀ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦੇ ਵਰਕ ਪਰਮਿਟ ਮੁੱਕ ਰਹੇ ਆ, ਘਰਾਂ ਚੋਂ ਨਿਕਲੋ, ਬਾਹਰ ਨਿਕਲੋ, ਜਥੇਬੰਦ ਹੋਵੋ, ਜਥੇਬੰਦੀ ਨੂੰ ਵੱਡੀ ਕਰੋ। ਜਿੰਨੀ ਜਲਦੀ ਇਹ ਬੰਦੀ ਗਿਣਤੀ ਹੋਊਗੀ, ਉਨੀ ਜਲਦੀ ਮਸਲਾ ਹੱਲ ਹੋਊਗਾ। ਤੇ ਦੂਜੀ ਬੇਨਤੀ ਸਾਡੇ ਪੰਜਾਬੀ ਭਾਈਚਾਰੇ ਨੂੰ, ਜਿਹੜੇ ਘਰਾਂ 'ਚ ਬੈਠੇ ਸਾਨੂੰ ਦੇਖ ਰਹੇ ਆ, ਸੁਣ ਰਹੇ ਆ, ਜਾਂ ਜਿਨ੍ਹਾਂ ਦੇ ਲਈ ਸਾਡੀ ਜਥੇਬੰਦੀ ਨੇ ਅੱਜ ਤੱਕ ਲੜਿਆ, ਘੱਟੋ ਘੱਟ ਜੇ ਉਹੀ ਘੇਰਾ ਸਾਰਾ, ਅੱਜ ਤੱਕ ਬਹੁਤ ਸਾਰੇ ਲੋਕ ਉਹ ਆ ਜਿਨ੍ਹਾਂ ਦੀ ਲਈ ਅਸੀਂ ਵੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਹਿੱਕ ਡਾਹ ਕੇ ਲੜੇ ਆ, ਹਜੇ ਤੱਕ ਕਈ ਉਹੀ ਬੰਦੇ ਨਹੀਂ ਪਹੁੰਚੇ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਆਪਣੇ ਨੇੜਲਿਆਂ ਨੂੰ ਹੀ ਕਵਾਂਗੇ, ਪਰਿਵਾਰਕ ਮੈਂਬਰਾਂ ਨੂੰ ਕਵਾਂਗੇ, ਫਿਰ ਗੁਆਂਢੀਆਂ ਨੂੰ ਕਵਾਂਗੇ, ਫਿਰ ਸਾਰੇ ਪਿੰਡ ਨੂੰ ਕਵਾਂਗੇ ਤੇ ਫਿਰ ਨਾਲ ਦੇ ਪਿੰਡਾਂ ਨੂੰ ਸੱਦਾ ਦੇਵਾਂਗੇ। ਇਸ ਕਰਕੇ ਪਹਿਲਾਂ ਤੁਸੀਂ ਆਓ ਜਿਹੜੇ ਸਾਡੇ ਨੇੜਲੇ ਆ, ਕਿ ਤੁਹਾਡੇ ਨਾਲ ਦੇ ਚਾਰ ਦਿਨਾਂ ਦੇ ਸੜਕਾਂ ਦੇ ਉੱਤੇ ਸੌ ਰਹੇ ਆ, ਤੁਹਾਨੂੰ ਕਿੱਦਾਂ ਨੀਂਦ ਆ ਰਹੀ ਆ ਘਰਾਂ ਦੇ ਵਿੱਚ, ਕਿ ਤੁਹਾਨੂੰ ਤੁਹਾਡੇ ਤੁਹਾਡੇ ਹਲਕ ਦੇ ਵਿੱਚ ਰੋਟੀ ਕਿੱਦਾਂ ਲੰਘ ਰਹੀ ਆ, ਜਿਨ੍ਹਾਂ ਦੇ ਲਈ ਅਸੀਂ ਪਿਛਲੇ ਟਾਈਮਾਂ ਦੇ ਵਿੱਚ ਲੜੇ ਆ। ਦੂਜੀ ਬੇਨਤੀ ਪੰਜਾਬੀ ਭਾਈਚਾਰੇ ਨੂੰ ਕਿ ਕ੍ਰਿਟਿਸਿਜ਼ਮ ਕਰੋ, ਆਲੋਚਨਾ ਕਰੋ, ਪਰ ਮਿਹਣੇ ਨਾ ਮਾਰੋ। ਸਾਡੇ ਨਾਲ ਕਿ ਸਵਾਲ ਆ ਜਿਹੜਾ ਮਰਜ਼ੀ ਕਰ ਲਓ, ਜਿੱਦਾਂ ਦਾ ਮਰਜ਼ੀ ਕਰ ਲਓ, ਅਸੀਂ ਜਵਾਬ ਦੇਣ ਨੂੰ ਤਿਆਰ ਆ, ਗਲਤੀ ਵੀ ਮੰਨਣ ਨੂੰ ਤਿਆਰ ਆ, ਪਰ ਆ ਜਿਹੜਾ ਪਰ ਸਪੋਰਟ ਕਰੋ, ਲੱਤਾਂ ਨਾ ਖਿੱਚੋ। ਜਿਹੜੇ ਸਾਡੇ ਨਾਲ ਵੀ ਤੁਰੇ ਸੀ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਸਪੋਰਟ ਕਰੋ ਇਸ ਮਸਲੇ ਦੀ, ਤੇ ਫੇਰ ਇਹ ਲੜਾਈ ਬਹੁਤ ਜਿਹੜੀ ਜਲਦੀ ਜਿੱਤੀ ਜਾ ਸਕਦੀ ਆ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ, ਬਾਕੀ ਗੱਲਾਂ ਚੱਲਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।